ਭਾਗਾਂ ਦੇ ਸਦਕਾ ਖਾਲਸਾ ਪੰਥ ਦੇ ਚੌਥੇ ਤਖਤ, Takht Sri Damdama Sahib ਗੁਰੂ ਕਾਂਸ਼ੀ ਵਿਖੇ ਸਤਿਗੁਰਾਂ ਦੇ ਮੁਕੱਦਸ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ, ਜਿੱਥੇ ਆਪ ਜੀਆਂ ਨੇ ਅੰਮ੍ਰਿਤ ਵੇਲੇ ਤੋਂ Gurbani Shabad Kirtan, ਗੁਰਮੁਖ ਪਿਆਰਿਆਂ ਦੀ ਰਸਨਾ ਪਾਸੋਂ ਗੁਰਮਤਿ ਵਿਚਾਰਾਂ, ਇਤਿਹਾਸਕ ਵਿਚਾਰਾਂ ਸ਼ਰਵਣ ਕੀਤੀਆਂ ਹਨ। ਉੱਥੇ ਹੀ ਆਓ ਸਤਿਗੁਰਾਂ ਦੇ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਦੀਦਾਰ ਕਰੀਏ। ਖਾਲਸਾ ਜੀ, ਇਹ ਪਾਵਨ ਪਵਿੱਤਰ ਸ੍ਰੀ ਸਾਹਿਬ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸਾਹਿਬ ਕਮਾਲ, ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਗਾਤਰੇ ਦਾ ਹੈ। ਹਜੂਰ ਇਹ ਸ੍ਰੀ ਸਾਹਿਬ ਜੀ ਨੂੰ ਆਪਣੇ ਗਾਤਰੇ ਸਜਾ ਕੇ ਰੱਖਿਆ ਕਰਦੇ ਸਨ। ਹਜੂਰ ਨੇ ਆਪ ਸ਼ਸਤਰਧਾਰੀ ਹੋ ਕੇ ਸਮੂਹ ਖਾਲਸੇ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਬਖਸ਼ਿਸ਼ ਕੀਤਾ ਹੈ। ਸਤਿਗੁਰਾਂ ਦੇ ਬਚਨ ਨੇ, ਅਸ ਕਿਰਪਾਨ ਖੰਡੋ ਖੜਗ, ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ, ਕਿਰਪਾਨ ਪਾਨ ਧਾਰੀਅੰ ਕਰੋਰ ਪਾਪ ਤਾਰੀਅੰ। ਸਤਿਗੁਰਾਂ ਨੇ ਸ਼ਸਤਰਧਾਰੀ ਹੋ ਕੇ ਅਣਖ ਤੇ ਗੈਰਤ ਵਾਲਾ ਜੀਵਨ ਜਿਉਣ ਦੀ ਜਾਂਚ ਸਿਖਾਈ ਹੈ। ਖਾਲਸਾ ਜੀ, ਇਹ ਪਾਵਨ ਪਵਿੱਤਰ ਸ੍ਰੀ ਸਾਹਿਬ ਹਜੂਰ ਦਸਵੇਂ ਪਾਤਸ਼ਾਹ ਜੀ ਦੇ ਗਾਤਰੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਬੰਦੂਕ ਲਾਹੌਰ ਵਾਸੀ ਭਾਈ ਉਦੇ ਸਿੰਘ ਜੀਆਂ ਨੇ ਆਪਣੇ ਹੱਥੀਂ ਤਿਆਰ ਕਰਕੇ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤੀ, ਬੇਨਤੀ ਕੀਤੀ, ਸਤਿਗੁਰੂ ਇਹ ਬੰਦੂਕ ਮੈਂ ਆਪਣੇ ਹੱਥੀਂ ਤਿਆਰ ਕੀਤੀ ਹੈ, ਬੜੀ ਪੱਕੇ ਲੋਹੇ ਦੀ ਬੜੀ ਲੰਬੀ ਮਾਰ ਹੈ, ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਪ੍ਰਵਾਨ ਕਰੋ। ਹਜੂਰ ਦੇ ਪਾਸ ਭਾਈ ਡੱਲ ਸਿੰਘ ਸਜਿਆ ਕਰਦਾ। ਜਦੋਂ ਵੀ ਕਿਤੇ ਜੰਗ ਯੁੱਧ ਦੇ ਬਚਨ ਬਲਾਸ ਚੱਲਦੇ, ਭਾਈ ਡੱਲ ਸਿੰਘ ਅਕਸਰ ਹੀ ਚਿਤਾਰ ਦਿਆ ਕਰਦਾ, ਸਤਿਗੁਰੂ ਮੇਰੇ ਕੋਲ ਬੜੇ ਹੀ ਬਹਾਦਰ ਸੂਰਮੇ ਸਨ, ਮੈਨੂੰ ਕਿਤੇ ਅਨੰਦਪੁਰ ਸਾਹਿਬ ਵਿਖੇ ਯਾਦ ਕਰਦੇ, ਮੈਂ ਆਪਣੀ ਬਹਾਦਰ ਫੌਜ ਲੈ ਕੇ ਪਹੁੰਚ ਜਾਂਦਾ, ਆਪ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਾ ਖਾਲੀ ਕਰਨਾ ਪੈਂਦਾ, ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ। ਹਜੂਰ ਬਚਨ ਕਰਿਆ ਕਰਦੇ, ਇਹ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਸੀ, ਐਵੇਂ ਹੋ ਕਰਕੇ ਰਹਿਣਾ ਸੀ। ਉਸ ਦਿਨ ਸਤਿਗੁਰਾਂ ਨੇ ਬਚਨ ਕੀਤਾ, ਭਾਈ ਡੱਲ ਸਿਆਂ, ਜੇ ਤੈਨੂੰ ਆਪਣੀ ਫੌਜ ਤੇ ਇਤਨਾ ਹੀ ਮਾਣ ਹੈ ਤਾਂ ਸਿੰਘ ਆਪਣੀ ਰਫਲ ਦੀ ਬੜੀ ਸਿਫਤ ਕਰਦਾ ਏ, ਲਿਆ ਕੋਈ ਸੂਰਮਾ ਇਸ ਰਫਲ ਦਾ ਨਿਸ਼ਾਨਾ ਪਰਖ ਲਈਏ। ਭਾਈ ਡੱਲ ਸਿੰਘ ਨੇ ਆਪਣੀ ਫੌਜ ਨੂੰ ਸਾਵਧਾਨ ਕੀਤਾ, ਆਵਾਜ਼ ਮਾਰੀ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਕੋਈ ਸੂਰਮਾ ਆਪਣਾ ਨਾਮ ਪੇਸ਼ ਕਰੋ। ਅੱਗਿਓਂ ਸਾਰੀ ਫੌਜ ਨੇ ਜਵਾਬ ਦਿੱਤਾ, ਸਾਨੂੰ ਖੜ੍ਹ ਕੇ ਗੋਲੀ ਖਾ ਕੇ ਮਰਨ ਵਾਲੀ ਮੌਤ ਮਨਜ਼ੂਰ ਨਹੀਂ ਹੈ, ਸਾਨੂੰ ਮੈਦਾਨੇ ਜੰਗ ਵਿੱਚ ਲੜਾ ਕੇ ਦੇਖੋ, ਅਸੀਂ ਮਰੀਏ ਜਾਂ ਮਾਰੀਏ।
ਭਾਈ ਡੱਲ ਸਿੰਘ ਹਜੂਰ ਦੇ ਪਾਸ ਵਾਪਸ ਆਉਂਦਾ ਹੈ। ਕਲਗੀਧਰ ਪਾਤਸ਼ਾਹ ਜੀਆਂ ਨੇ ਕਿਹਾ, ਭਾਈ ਡੱਲ ਸਿਆਂ, ਹੁਣ ਸਾਡੇ ਸਿੰਘਾਂ ਨੂੰ ਆਵਾਜ਼ ਮਾਰ ਕੇ ਦੇਖ। ਜਦੋਂ ਆਵਾਜ਼ ਮਾਰੀ, ਸਿੰਘੋ, ਸਤਿਗੁਰਾਂ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਏ, ਇਸ ਪਰਖ ਵਾਸਤੇ ਕੋਈ ਸਿੰਘ ਸਾਹਮਣੇ ਆਵੇ। ਇਹ ਆਵਾਜ਼ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੇ ਸਰਵਣ ਕੀਤੀ ਹੈ। ਆਵਾਜ਼ ਸੁਣਦਿਆਂ ਸਾਰ ਦੌੜ ਕਰਕੇ ਸਤਿਗੁਰਾਂ ਦੇ ਸਨਮੁਖ ਆਏ। ਹਜੂਰ ਨੇ ਬਚਨ ਕੀਤਾ ਕਿ ਭਾਈ, ਅਸਾਂ ਤਾਂ ਇੱਕੋ ਹੀ ਸਿੰਘ ਨੂੰ ਯਾਦ ਕੀਤਾ ਏ। ਪਿਤਾ ਕਹਿਣ ਲੱਗਾ, ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਪੁੱਤਰ ਕਹਿਣ ਲੱਗਾ, ਨਹੀਂ ਸਤਿਗੁਰੂ, ਪਹਿਲਾਂ ਮੈਂ ਆਵਾਜ਼ ਸੁਣ ਕੇ ਆਇਆ, ਮੇਰੇ ਤੇ ਨਿਸ਼ਾਨਾ ਪਰਖੋ। ਹਜੂਰ ਨੇ ਦੋਨਾਂ ਸਿੰਘਾਂ ਨੂੰ ਸਾਹਮਣੇ ਰੋਕ ਕੇ ਬੰਦੂਕ ਦਾ ਨਿਸ਼ਾਨਾ ਸੇਧਿਆ। ਥੋੜੀ ਕੋਸ਼ਿਸ਼ ਨੀਵੀਂ ਹੁੰਦੀ ਹੈ, ਦੋਨੋਂ ਸਿੰਘ ਵੀਰ ਆਸਣ ਹੋ ਕੇ ਬਹਿ ਜਾਂਦੇ ਹਨ। ਥੋੜੀ ਕੋਸ਼ਿਸ਼ ਉੱਚੀ ਹੁੰਦੀ ਹੈ, ਦੋਨੋਂ ਸਿੰਘ ਪੱਬਾਂ ਭਾਰ ਹੋ ਕੇ ਛਾਤੀਆਂ ਤਾਣ ਕੇ ਹਜੂਰ ਦੇ ਸਨਮੁਖ ਖਲੋਣਾ ਕਰਦੇ ਨੇ। ਖਾਲਸਾ ਜੀ, ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਮਾਣ ਬਖਸ਼ਿਸ਼ ਕਰਦਿਆਂ ਇਸ ਬੰਦੂਕ ਦਾ ਫੈਰ ਦੋਨਾਂ ਸਿੰਘਾਂ ਦੇ ਉੱਪਰ ਦੀ ਕਰ ਦਿੱਤਾ। ਸਿੰਘ ਸਿੱਖੀ ਸਿਦਕ ਦੀ ਪਰਖ ਚ ਪਾਸ ਹੋਏ। ਸੰਗਤ ਜੀ, ਇਸ ਬੰਦੂਕ ਦੇ ਨਾਲ ਸਤਿਗੁਰਾਂ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰੂ ਖਾਲਸਾ ਜੀ, ਇਹ ਪਾਵਨ ਪਵਿੱਤਰ ਮੋਹਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਹੁਕਮ ਦੇ ਕਰਕੇ ਤਖਤ ਸਾਹਿਬ ਦੇ ਨਾਮ ਤੇ ਤਿਆਰ ਕਰਵਾਈ। ਜਦੋਂ ਵੀ ਸਤਿਗੁਰੂ ਸੰਗਤ ਤਾਈਂ ਹੁਕਮਨਾਮਾ ਜਾਰੀ ਕਰਿਆ ਕਰਦੇ, ਉਹਨਾਂ ਹੁਕਮਨਾਮਿਆਂ ਉੱਪਰ ਇਹ ਮੋਹਰ ਲਗਾ ਕੇ ਭੇਜਿਆ ਕਰਦੇ ਸਨ। ਇਸ ਮੋਹਰ ਦੇ ਉੱਪਰ ਗੁਰਮੁਖੀ ਪੰਜਾਬੀ ਦੇ ਵਿੱਚ ਸ਼ਬਦ ਉਕਰੇ ਹੋਏ ਹਨ, ਅਕਾਲ ਸਹਾਇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੀ ਜਗ੍ਹਾ ਤਖਤ ਸ੍ਰੀ ਦਮਦਮਾ ਜੀ। ਇਸ ਪਾਵਨ ਪਵਿੱਤਰ ਮੋਹਰ ਨੂੰ ਹਜੂਰ ਦੇ ਕਰ ਕਮਲਾਂ ਦੀ ਛੋਹ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ ਜੀ, ਇਹ ਪਾਵਨ ਪਵਿੱਤਰ ਤੇਗਾ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਧੰਨ ਬਾਬਾ ਦੀਪ ਸਿੰਘ ਜੀਆਂ ਦੇ ਗਾਤਰੇ ਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ ਜਾਣ ਸਮੇਂ ਇਥੋਂ ਦੀ ਸੇਵਾ ਬਾਬਾ ਦੀਪ ਸਿੰਘ ਜੀਆਂ ਨੂੰ ਸੌਂਪਣਾ ਕੀਤੀ। ਬਾਬਾ ਦੀਪ ਸਿੰਘ ਜੀ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਥਾਪਿਤ ਹੋਏ। ਇੱਥੇ ਵਿਚਰਦਿਆਂ ਹੋਇਆਂ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਨੇ ਤਖਤ ਸਾਹਿਬ ਦੇ ਸਾਹਮਣੇ ਠੰਡੇ ਮਿੱਠੇ ਜਲ ਦਾ ਖੂਹ ਲਗਵਾਇਆ, ਜਿਸ ਦਾ ਨਿਰਮਲ ਜਲ ਅੱਜ ਵੀ ਸੰਗਤ ਛਕ ਰਹੀ ਹੈ। ਜੰਗੀ ਹਾਲਾਤ ਹੋਣ ਕਰਕੇ ਬਾਬਾ ਜੀ ਨੇ ਤਖਤ ਸਾਹਿਬ ਦੇ ਨਾਲ ਕਿਲ੍ਹੇ ਦੇ ਰੂਪ ਵਿੱਚ 70 ਫੁੱਟ ਉੱਚਾ ਬੁਰਜ ਸਾਹਿਬ ਤਿਆਰ ਕਰਵਾ ਕੇ ਇਸ ਵਿੱਚ ਛੋਟੇ ਵੱਡੇ ਮੋਰਚੇ ਰੱਖੇ। ਤਖਤ ਸਾਹਿਬ ਦੇ ਸੱਜੇ ਪਾਸੇ ਬਾਬਾ ਜੀ ਦਾ ਭੋਰਾ ਸਾਹਿਬ ਹੈ। ਭੋਰਾ ਸਾਹਿਬ ਦੇ ਵਿੱਚ ਬਾਬਾ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਦੀਪ ਸਿੰਘ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਾਰ ਉਤਾਰੇ ਕੀਤੇ, ਜੋ ਚੌਹਾਂ ਹੀ ਤਖਤਾਂ ਤੇ ਭੇਜਣਾ ਕੀਤੇ। ਖਾਲਸਾ ਜੀ, ਇੱਥੇ ਖਬਰਾਂ ਮਿਲੀਆਂ ਕਿ ਲਾਹੌਰ ਦਾ ਸੂਬਾ ਜਹਾਨ ਖਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਾ ਰਿਹਾ ਹੈ। ਉਸ ਸਮੇਂ ਬਾਬਾ ਜੀ ਆਪਣੇ ਸਿੰਘਾਂ ਦੇ ਜਥੇ ਨਾਲ ਇਹਨਾਂ ਪਾਵਨ ਸਥਾਨਾਂ ਤੋਂ ਅਰਦਾਸ ਬੇਨਤੀ ਕਰਕੇ ਰਵਾਨਗੀ ਸਮੇਂ ਇਹ ਤੇਗਾ ਇੱਥੇ ਸੁਸ਼ੋਭਿਤ ਕਰਕੇ ਆਪਣੇ ਗਾਤਰੇ ਦੋ ਧਾਰਾ ਖੰਡਾ ਪਹਿਨ ਕਰਕੇ ਚਾਲੇ ਪਾਏ। ਸਮੂਹ ਖਾਲਸੇ ਨੇ Gurbani ਦੇ ਸ਼ਬਦ ਪੜ੍ਹੇ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਚੱਬੇ ਦੇ ਸਥਾਨ ਤੇ ਜਾ ਕੇ ਬਹੁਤ ਹੀ ਘਮਸਾਨ ਦਾ ਜੰਗ ਹੋਇਆ। ਇਸ ਜੰਗ ਵਿੱਚ ਸਾਂਝਾ ਵਾਰ ਲੱਗਣ ਦੇ ਨਾਲ ਬਾਬਾ ਜੀ ਦਾ ਸੀਸ ਧੜ ਦੇ ਨਾਲੋਂ ਜੁਦਾ ਹੋ ਗਿਆ। ਸਿੰਘਾਂ ਨੇ ਬੇਨਤੀ ਕੀਤੀ, ਬਾਬਾ ਜੀ, ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣਾ ਹੈ, ਆਪ ਜੀ ਨੇ ਤਾਂ ਰਸਤੇ ਵਿੱਚ ਹੀ ਸ਼ਹਾਦਤ ਪ੍ਰਾਪਤ ਕਰ ਲਈ। ਬਾਬਾ ਜੀ ਨੇ ਉਸ ਸਮੇਂ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਧਰਿਆ, ਸੱਜੇ ਹੱਥ ਨਾਲ ਆਪਣਾ ਦੋ ਧਾਰਾ ਖੰਡਾ ਚਲਾਉਂਦਿਆਂ ਜ਼ਬਰ ਜ਼ੁਲਮ ਦਾ ਨਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਜ਼ਾਦ ਕਰਵਾਏ ਅਤੇ ਆਪਣਾ ਸੀਸ ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਵਿੱਚ ਅਰਪਣ ਕਰਕੇ ਫਤਿਹ ਬੁਲਾਈ। ਇਹ ਪਾਵਨ ਪਵਿੱਤਰ ਤੇਗਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੇ ਗਾਤਰੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤਖਤ ਸਾਹਿਬ ਦੇ ਨਾਲ ਸੁਨਹਿਰੀ ਅਲਮਾਰੀ ਦੇ ਵਿੱਚ ਸ਼ੀਸ਼ਾ ਸੁਭਾਏਮਾਨ ਹੈ। ਇਹ ਪਾਵਨ ਸ਼ੀਸ਼ਾ ਦਿੱਲੀ ਦੀ ਸੰਗਤ ਵੱਲੋਂ ਇਹਨਾਂ ਹੀ ਸਥਾਨਾਂ ਤੇ ਗੁਰੂ ਚਰਨਾਂ ਵਿੱਚ ਭੇਟਾ ਕੀਤਾ ਗਿਆ ਔਰ ਬੇਨਤੀ ਕੀਤੀ, ਸਤਿਗੁਰੂ ਆਪ ਜੀ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਦਮਾਲਾ, ਕਲਗੀ, ਚੱਕਰ ਆਦਿਕ ਸਜਾਉਂਦੇ ਹੋ, ਦਮਾਲੇ ਦਾ ਲੜ ਪੇਚ ਵਿੰਗਾ ਟੇਢਾ ਹੋ ਜਾਵੇ, ਇਸ ਸ਼ੀਸ਼ੇ ਵਿੱਚ ਵੇਖ ਕਰਕੇ ਸਿੱਧਾ ਕਰ ਲਿਆ ਕਰਿਓ। ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤੇ ਕਿ ਭਾਈ, ਦਮਾਲੇ ਦੇ ਲੜ ਪੇਚ ਆਮ ਸ਼ੀਸ਼ਿਆਂ ਵਿੱਚ ਸਿੱਧੇ ਹੋ ਸਕਦੇ ਹਨ। ਦੂਜਾ ਬਚਨ ਕੀਤਾ ਕਿ ਸਾਡੇ ਸਿੱਖ ਹੀ ਸਾਡਾ ਸ਼ੀਸ਼ਾ ਨੇ। ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤਾ ਕਿ ਸ਼ੀਸ਼ਾ ਜਿਨ੍ਹਾਂ ਪ੍ਰਾਣੀਆਂ ਦੇ ਲਕਵੇ ਦੀ ਬਿਮਾਰੀ ਨਾਲ ਮੂੰਹ ਵਿੰਗੇ ਹੋਇਆ ਕਰਨਗੇ, ਉਹਨਾਂ ਦੇ ਮੂੰਹ ਸਿੱਧੇ ਕਰਿਆ ਕਰੇਗਾ। ਹਜੂਰ ਦੀ ਜ਼ਾਹਰੀ ਕਲਾ ਵਰਤ ਰਹੀ ਹੈ। ਜਿਸ ਕਿਸੇ ਪ੍ਰਾਣੀ ਨੂੰ ਲਕਵਾ ਪੈਰਾਲਾਈਜ਼ ਹੋ ਜਾਂਦਾ ਏ, 3 ਦਿਨ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰਾਂ ਦੇ ਪਾਵਨ ਸ਼ੀਸ਼ੇ ਦਰਸ਼ਨ ਕਰਨ ਉਪਰੰਤ ਉਹ ਪ੍ਰਾਣੀ ਠੀਕ ਹੋ ਕੇ ਜਾਂਦੇ। ਸਤਿਗੁਰਾਂ ਦੀ ਜ਼ਾਹਰੀ ਕਲਾ ਵਰਤ ਰਹੀ। ਆਲ ਮੁੱਲ ਅਸਤਾਰ ਗੁਰੂ ਗੋਬਿੰਦ ਸਿੰਘ, ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਜਿਹੜੇ ਵੀ ਪ੍ਰਾਣੀ ਸ਼ਰਧਾ ਤੇ ਭਾਵਨਾ ਸਹਿਤ 3 ਦਿਨ ਸਤਿਗੁਰਾਂ ਦੇ ਪਾਵਨ ਸ਼ੀਸ਼ੇ ਦਰਸ਼ਨ ਕਰਦੇ ਹਨ, ਉਹ ਪ੍ਰਾਣੀ ਠੀਕ ਹੁੰਦੇ ਹਨ। ਕੁਝ ਸ਼ਸਤਰ ਅਤੇ ਬਸਤਰ ਭਾਈ ਡੱਲ ਸਿੰਘ ਦੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਤਿਗੁਰਾਂ ਨੇ ਭਾਈ ਡੱਲ ਸਿੰਘ ਦੇ ਪਰਿਵਾਰ ਨੂੰ ਬਖਸ਼ਿਸ਼ ਕੀਤੇ, ਜਿਨ੍ਹਾਂ ਦੇ ਵਿੱਚ ਸਤਿਗੁਰਾਂ ਦਾ ਚੋਲਾ ਜੋ ਸ੍ਰੀ ਮੁਕਤਸਰ ਸਾਹਿਬ ਦੀ ਜੰਗ 'ਚ ਪਹਿਨਿਆ ਹੋਇਆ ਸੀ, ਜਿਸ ਤੇ ਲੱਗੇ ਖੂਨ ਦੇ ਨਿਸ਼ਾਨ ਅੱਜ ਵੀ ਦਿਖਾਈ ਦੇ ਰਹੇ ਹਨ। ਸਤਿਗੁਰਾਂ ਦੀ ਛੋਟੀ ਵੱਡੀ ਦਸਤਾਰ, ਬਾਜ ਦੀ ਡੋਰ, ਕਲਗੀਧਰ ਪਿਤਾ ਜੀ ਦਾ ਤੇਗਾ ਅਤੇ ਮਾਤਾ ਸਾਹਿਬ ਕੌਰ ਜੀਆਂ ਦੇ ਬਸਤਰ, ਇਹ ਸਾਰੇ ਸ਼ਸਤਰ ਤੇ ਬਸਤਰ ਭਾਈ ਡੱਲ ਸਿੰਘ ਦੇ ਘਰ ਹਨ। ਭਾਈ ਡੱਲ ਸਿੰਘ ਦੇ ਪਰਿਵਾਰ ਵੱਲੋਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਮੂਹ ਸੰਗਤਾਂ ਨੂੰ ਪ੍ਰੇਮ ਸਤਿਕਾਰ ਸਹਿਤ ਦਰਸ਼ਨ ਦੀਦਾਰ ਕਰਵਾਏ ਜਾਂਦੇ ਹਨ। ਖਾਲਸਾ ਜੀ, ਇੱਥੇ ਸਤਿਗੁਰਾਂ ਦੇ 9 ਪਾਵਨ ਇਤਿਹਾਸਕ ਸਥਾਨ ਹਨ ਅਤੇ 5 ਸਰੋਵਰ ਨੇ।